ਲਗਾਤਾਰ ਹੋ ਰਹੀ ਬਰਸਾਤਾਂ ਦੇ ਕਾਰਨ ਜਿੱਥੇ ਜਗ੍ਹਾ ਜਗ੍ਹਾ ਤੇ ਆਫਤ ਲੋਕਾਂ ਦੇ ਲਈ ਬਣੀ ਹੋਈ ਹੈ ਬਰਸਾਤ, ਤਾਂ ਦੂਜੇ ਪਾਸੇ ਬਰਨਾਲਾ ਦੇ ਵਿੱਚ ਇੱਕ ਗਰੀਬ ਪਰਿਵਾਰ ਦੀ ਘਰ ਦੀ ਛੱਤ ਡਿੱਗ ਜਾਂਦੀ ਹੈ, ਜਿਸ ਕਾਰਨ ਕਿ ਇੱਕ ਵਿਅਕਤੀ ਗੰਭੀਰ ਰੂਪ 'ਚ ਜ਼ਖਮੀ ਹੋ ਜਾਂਦਾ ਹੈ। ਦੱਸਦੇ ਕਿ ਜ਼ਖਮੀ ਵਿਅਕਤੀ ਦੇ ਭਰਾ ਬਲੌਰ ਸਿੰਘ ਵੱਲੋਂ ਦੱਸਿਆ ਜਾਂਦਾ ਹੈ ਕਿ ਸਵੇਰੇ ਅੱਜ ਜਦ ਮੀਂਹ ਪੈ ਰਿਹਾ ਸੀ ਤਾਂ ਤੜਕਸਾਰ ਇਹ ਘਟਨਾ ਵਾਪਰਦੀ ਹੈ, ਜਿੱਥੇ ਕਿ ਉਸਦਾ ਭਰਾ ਸਮਾਨ ਛੱਤ ਚੋਣ ਕਰਕੇ ਬਾਹਰ ਕੱਢ ਰਿਹਾ ਤੇ ਅਚਾਨਕ ਉਸ ਉੱਤੇ ਇੱਕਦਮ ਛੱਤ ਡਿੱਗ ਜਾਂਦੀ ਹੈ, ਜਿਸ ਕਾਰਨ ਕਿ ਮਲਬੇ ਹੇਠਾਂ ਉਹ ਦਬ ਜਾਂਦਾ ਹੈ। ਹਾਲਾਂਕਿ ਕੜੀ ਮੁਸ਼ੱਕਤ ਤੋਂ ਬਾਅਦ ਆਪਣੇ ਭਰਾ ਨੂੰ ਉਸ ਵੱਲੋਂ ਬਾਹਰ ਕੱਢਿਆ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਸ ਦੀ ਹਾਲਤ ਗੰਭੀਰ ਬਣੀ ਹੋਈ ਹੈ ਤੇ ਫਿਲਹਾਲ ਡਾਕਟਰਾਂ ਦੇ ਵੱਲੋਂ ਇਲਾਜ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਉਹਨਾਂ ਦੇ ਘਰ ਦੇ ਜੋ ਸਾਰੇ ਘਰ ਦੀਆਂ ਛੱਤਾਂ ਚੋਰੀਆਂ ਨੇ, ਉਹ ਪਿਛਲੇ 6 ਮਹੀਨਿਆਂ ਤੋਂ ਕੱਚੇ ਛੱਤਾਂ ਨੂੰ ਪੱਕੀਆਂ ਕਰਨ ਵਾਲੇ ਫਾਰਮ ਵੀ ਭਰੇ ਹੋਏ ਨੇ, ਪਰ ਅੱਜ ਤੱਕ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ ਤੇ ਨਾ ਹੀ ਉਹਨਾਂ ਨੂੰ ਕੋਈ ਪੈਸਾ ਮਿਲਿਆ ਜਿਸ ਨਾਲ ਕਿ ਉਹ ਆਪਣੇ ਘਰ ਦੀਆਂ ਛੱਤਾਂ ਨੂੰ ਪੱਕਾ ਕਰਵਾ ਸਕਣ।
ਕੀ ਨਾਮ ਹੈ ਜੀ?
ਖੁਸ਼ੀ ਮੁਹੰਮਦ ਜੀ ਮੇਰਾ।
ਖੁਸ਼ੀ ਜੀ, ਇਹ ਜਿਹੜੀ ਛੱਤ ਡਿੱਗੀ ਹੈ, ਕਿੰਨੇ ਵਜੇ ਡਿੱਗੀ ਹੈ ਤੇ ਕੋਈ ਜ਼ਖਮੀ ਵੀ ਹੋਇਆ?
ਸਰ ਜੀ, ਤਕਰੀਬਨ ਇਹ 8-9 ਵਜੇ ਦੇ ਵਿਚਕਾਰ ਦੀ ਸੱਤ ਗਿਰੀ ਹੈ ਜੀ। ਉਦੋਂ ਜ਼ੋਰਦਾਰ ਬਾਰਿਸ਼ ਹੋ ਰਹੀ ਸੀ ਜੀ। ਇਹਨਾਂ ਦਾ ਮਾਤਾ ਜੀ ਨੇ ਇਹਨਾਂ ਦਾ ਬੇਟਾ ਗਿਰ ਗਿਆ ਜੀ, ਗੁਰਪ੍ਰੀਤ ਸਿੰਘ ਸਾਨੂੰ ਸਿਕੰਦਰ ਸਿੰਘ ਜੀ। ਸੱਟਾਂ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ।
ਕਿੰਨੀ ਏਜ ਉਹਨਾਂ ਦੀ?
ਤਕਰੀਬਨ 25 ਕੁ ਦੇ ਉਮਰ ਹੈ ਜੀ। ਹਾਂਜੀ।
ਤੇ ਕੋਈ ਫਾਰਮ ਵਗੈਰਾ ਹੀ ਭਰੇ?
ਹਾਂ ਸਰ, ਇਹ ਕੱਚੇ ਫਾਰਮਾਂ ਦੇ ਮੈਂ ਭਰਾ ਚੁੱਕਿਆ ਜੀ। ਮੇਰੀ ਮਿਸ MC swan ਨੇ ਜੀ, ਉਹਨਾਂ ਵੱਲੋਂ ਮੈਂ ਆਪਣੇ ਫਾਰਮ ਜਮ੍ਹਾਂ ਕਰਾ ਚੁੱਕਿਆ ਜੀ ਮੈਂ ਇਹਨਾਂ ਦੇ।
ਕੀ ਮੰਗ ਕਰਦੇ?
ਸਰ, ਮੇਰੀ ਤਾਂ ਬੇਨਤੀ ਹੈ ਸਰਕਾਰ ਮੂਹਰੇ ਵੀ ਇਹਨਾਂ ਦੀ ਬਾਂਹ ਫੜੀ ਜਾਵੇ ਜੀ, ਤਾਂ ਕਿ ਇਹ ਪਰਿਵਾਰ, ਗਰੀਬ ਪਰਿਵਾਰ ਉੱਠ ਕੇ ਛੱਤ ਦੇ ਥੱਲੇ ਰਹਿ ਸਕਣ ਜੀ।
ਕੀ ਨਾਮ ਹੈ?
ਪਰਮਜੀਤ।
ਕਿਵੇਂ ਘਟਨਾ ਵਾਪਰੀ, ਕੀ ਸੀ ਪੂਰਾ ਇਹ ਸਾਰਾ?
ਪੁੱਤ, ਮੈਂ ਤਾਂ ਅੰਦਰ ਹੀ ਬੈਠੀ ਸੀਗੀ। ਉਹ ਜਦੋਂ ਮੈਂ ਚੀਕਾ ਰੌਲੀ ਜੀ ਪੈ ਗਈ, ਮੈਂ ਆਖਿਆ ਵੀ ਕੀ ਥੱਲੇ ਆ ਗਿਆ ਕੀ ਅਜੇ ਚਾਨਣ ਜਿਹਾ ਮੈਨੂੰ ਦੱਸਿਆ, ਮੈਂ ਕਿਹਾ ਬੂਹ ਛੱਤ ਡਿੱਗ ਗਈ। ਬਸ ਉਹ ਕੁੜੀਆਂ ਮੈਨੂੰ ਉਹਨਾਂ ਨੂੰ ਪਤਾ ਵੀ ਇਹ ਲਹੂ ਦੇਖ ਲਿਆ। ਪਹਿਲਾਂ ਮੇਰਾ ਕਾਕਾ ਗੁਜ਼ਰਿਆ ਸੀ ਪੁੱਤ, ਮੈਂ ਨਾ ਖੂਨ ਦੇਖ ਨਹੀਂ ਸਕਦੀ। ਜੋ ਮੈਂ ਦੇਖਿਆ ਖੂਨ, ਮੈਂ ਕਿਹੜਾ ਦੇਖਿਆ ਗਾ, ਮੈਨੂੰ ਤਾਂ ਉਹ ਤਾਂ ਲੈ ਗਏ ਬਸ ਉਹਦੀ ਫੜ ਕੇ।
ਕਿੰਨੀ ਕੁ ਸੱਟ ਵੱਜੀ ਆ ਮੁੰਡੇ ਦੇ? ਹੁਣ ਹਸਪਤਾਲ 'ਚ ਲੈ ਕੇ ਗਏ ਨੇ?
ਹਾਂ, ਹਸਪਤਾਲ ਚ ਲੱਗੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਵੀ ਤੁਸੀਂ ਸਾਡੇ ਵਾਸਤੇ ਕਿਰਪਾ ਕਰੋ, ਤੁਸੀਂ ਗਵਰਨਮੈਂਟ ਕਰੇ ਸਾਡੀ ਕਿਰਪਾ, ਸਾਡੇ ਸੱਤਾਂ ਬਦਲਾ ਕੇ ਉਹ ਕਰ ਦੇਣ ਪੁੱਤ।
ਮੇਰਾ ਨਾਮ ਬਲੌਰ ਸਿੰਘ ਹੈ ਜੀ।
ਬਲੌਰ ਸਿੰਘ ਜੀ, ਘਟਨਾ ਕਿੰਨੇ ਵਜੇ ਦੀ ਹੈ ਤੇ ਤੁਹਾਡਾ ਕੀ ਲੱਗਦਾ ਇਹਦੇ ਜ਼ਖਮੀ ਹੋਇਆ?
ਤੇ ਮੇਰਾ ਛੋਟਾ ਬ੍ਰਦਰ ਹੈ ਜੀ, ਸਾਰਿਆਂ ਨਾਲੋਂ ਸਾਡਾ ਛੋਟਾ ਹੈਗਾ।
ਕਿਵੇਂ ਘਟਨਾ ਵਾਪਰਦੀ ਹੈ ਜੀ?
ਤੇ ਬਾਰਿਸ਼ ਹੋਣ ਤੋਂ ਬਾਅਦ ਜਿੱਦਾਂ ਹੀ ਬਾਰਿਸ਼ ਹੋ ਰਹੀ ਸੀ, ਥੋੜੀ ਥਮੀ ਤਾਂ ਅਸੀਂ ਸਮਾਨ ਚੱਕਣ ਦੀ ਕੋਸ਼ਿਸ਼ ਕੀਤੀ ਵੀ ਚੱਕ ਲਈਏ, ਜ਼ਿਆਦਾ ਚੋ ਰਿਹਾ ਸੀਗਾ ਵੀ ਅਸੀਂ ਕਿਸੇ ਪਾਸੇ ਸ਼ਿਫਟ ਕਰ ਲਈਏ। ਸਾਨੂੰ ਵੀ ਡਰ ਲੱਗ ਰਿਹਾ ਜੀ ਇਸ ਚੀਜ਼ ਦਾ ਵੀ ਛੱਤਾਂ ਦਾ ਕੋਈ ਭਰੋਸਾ ਨਹੀਂ ਹੈਗਾ, ਕਿਉਂਕਿ ਕਾਫੀ ਦਿਨਾਂ ਤੋਂ ਬਾਰਿਸ਼ ਹੋ ਰਹੀ ਆ ਤਾਂ ਲਗਾਤਾਰ ਚੋ ਰਹੇ ਨੇ। ਇਹ ਵੀ ਛੱਤ ਉੱਪਰਲੀ ਵਿਚਾਲ ਜਿੱਥੇ ਖੜੇ ਆ ਅਸੀਂ, ਇਹ ਵੀ ਦਬ ਰਹੀ ਆ ਵਿਚਾਲੋਂ, ਪਤਾ ਕੋਈ ਨਹੀਂ ਹੈਗਾ। ਇੱਥੇ ਖੜਨਾ ਤੁਹਾਡੇ ਲਈ ਵੀ ਇੱਕ ਬਸ ਜੋ ਤੁਹਾਡਾ ਕੰਮ ਆ, ਤੁਸੀਂ ਖੜੇ ਆ, ਮਜਬੂਰੀ ਹੈ, ਛੱਤ ਥੱਲੇ ਜੀ ਖੜੇ ਆ। ਤਾਂ ਉਹ ਕਾਫੀ ਸੱਟ ਮੇਰੇ ਬ੍ਰਦਰ ਦੇ ਲੱਗੀ ਆ। ਪਿਛਲੀਆਂ ਸਾਰੀਆਂ ਸੱਤਾਂ ਸਾਡੀਆਂ ਚੋਰੀਆਂ ਨੇ, ਮਾਤਾ ਸਾਡੀ ਤੁਰ ਨਹੀਂ ਸਕਦੀ, ਪਤਨੀ ਦੀ ਮੇਰੀ ਡੈਥ ਹੋ ਰਹੀ ਆ। ਤਾਂ ਅਸੀਂ ਬੰਦੇ ਆ, ਅਸੀਂ ਕੰਮ ਕਰਦੇ ਆ, ਆਟੋ ਚਲਾਉਂਦੇ ਆਗੇ।
300 ਰੁਪਏ ਦਾ ਅਸੀਂ ਆਟੋ ਦਾ ਕਿਰਾਇਆ ਦਿੰਦੇ ਹਾਂ, 100-150 ਰੁਪਏ ਸਾਡੀ ਮਿਹਨਤ ਆ, ਉਹਦੇ ਨਾਲ ਅਸੀਂ ਘਰ ਚਲਾਈਏ ਜਾਂ ਅਸੀਂ ਕੀ ਕਰ ਸਕਦੇ ਹਾਂ ਘਰ ਦੇ ਹਾਲਾਤਾਂ ਨੂੰ? ਤਾਂ ਸਰਕਾਰ ਵੱਲੋਂ ਸਾਡੀ ਬੇਨਤੀ ਆ ਕਿ ਸਰਕਾਰ ਸਾਡੀ, ਪ੍ਰਸ਼ਾਸਨ ਸਾਡੀ ਮਦਦ ਕਰੇ, ਸਾਡੀਆਂ ਸੱਤਾਂ ਬਦਲਣ ਦੇ ਵਿੱਚ ਸਾਨੂੰ ਮਕਾਨ ਬਣਾ ਕੇ ਅੱਛਾ ਦਿੱਤਾ ਜਾਵੇ। ਤਾਂ ਜਦ ਬਾਰਿਸ਼ ਹੁੰਦੀ ਹੈ ਤੇ ਇਹ ਪਾਣੀ ਨਾਲ ਵੀ ਭਰ ਜਾਂਦਾ ਗਾ। ਸਾਡੇ ਤੇ ਸੀਵਰ ਲਾਈਨ ਦੀ ਉੱਚਾ ਕਰਨ ਦੀ ਸਾਡੀ ਆਪਦੀ ਪਹੁੰਚ ਨਹੀਂ ਹੈਗੀ। ਤਾਂ ਅਸੀਂ
6-7 ਮਹੀਨਿਆਂ ਤੋਂ ਤੁਸੀਂ ਫਾਰਮ ਭਰੇ ਨੇ, ਕੋਈ ਆਇਆ ਨਹੀਂ ਰਿਪਲਾਈ?
ਕੋਈ ਨਹੀਂ ਆਇਆ ਜੀ। ਇੱਕ ਵਾਰ ਚੈੱਕ ਜ਼ਰੂਰ ਕਰਕੇ ਗਏ ਸੀ, ਮੌਕੇ ਤੇ ਦੇਖ ਕੇ ਗਏ ਨੇ ਅਫਸਰ, ਜਦੋਂ ਉਹਨਾਂ ਨੇ ਦੇਖਿਆ ਉਸ ਤੋਂ ਬਾਅਦ ਕੋਈ ਨਹੀਂ ਆਇਆ ਹੈਗਾ।